Land pooling scheme ਦਾ ਕੱਚ-ਸੱਚ, ਇਸ ਦੇ ਬਾਬਤ ਗੱਲਬਾਤ ਕਰਾਂਗੇ, ਕਿਉਂਕਿ ਜਿਹੜੇ ਇਸ Gmada ਦੇ ਸਾਬਕਾ ਅਫਸਰ ਨੇ ਡਾਕਟਰ ਬਲਬੀਰ ਸਿੰਘ ਢੋਲ ਦੇ ਵੱਲੋਂ ਇਸ ਸੰਬੰਧ ਦੇ ਵਿੱਚ ਅਹਿਮ ਜਾਣਕਾਰੀ ਦਿੱਤੀ ਗਈ ਹੈ ਤੇ ਪੰਜਾਬ ਸਰਕਾਰ ਨੂੰ ਵੀ ਸਲਾਹ ਦਿੱਤੀ ਗਈ ਹੈ। ਮੁੱਖ ਦੀ ਗੱਲ ਹੈ ਕਿ land pooling ਕਿਸਾਨਾਂ ਨੇ ਮੰਗ ਕੇ ਲਈ ਸੀ, ਸਰਕਾਰ ਇਸ ਦੇ ਵਿੱਚ ਆਈਆਂ ਕਮੀਆਂ ਨੂੰ ਕਿਸਾਨਾਂ ਨਾਲ ਬੈਠ ਕੇ ਦੂਰ ਕਰੇ ਤਾਂ ਜੋ ਕਿਸਾਨ ਖੁਸ਼ੀ-ਖੁਸ਼ੀ ਇਸ ਨੂੰ ਸਵੀਕਾਰ ਕਰ ਲੈਣ। ਇਸ ਬਾਬਤ ਸਾਰੀ ਗੱਲਬਾਤ ਆਪਾਂ ਕਰਾਂਗੇ, ਕਿਉਂਕਿ ਉਹਨਾਂ ਦੇ ਵੱਲੋਂ ਇੱਕ ਅਹਿਮ ਆਰਟੀਕਲ ਹੈ ਜਿਹੜਾ ਉਹ ਤਿਆਰ ਕੀਤਾ ਗਿਆ, ਜਿਸ ਦੇ ਵਿੱਚ ਉਹ ਲਿਖਦੇ ਨੇ ਕਿ ਪੰਜਾਬ ਸਰਕਾਰ ਨੇ ਪੰਜਾਬ ਦੇ ਕਈ ਸ਼ਹਿਰਾਂ ਦੇ ਇਰਦ ਗਿਰਦ land pooling scheme ਤਹਿਤ ਜ਼ਮੀਨ ਗ੍ਰਹਿਣ ਯਾਨੀ ਕਿ ਅਕਵਾਇਰ ਕਰਨ ਬਾਰੇ ਨੀਤੀ ਘੜੀ ਹੈ। ਇਸ ਬਾਰੇ ਭੂਮੀ ਮਾਲਕ ਬਹੁਤ ਇਤਰਾਜ਼ ਉਠਾ ਰਹੇ ਨੇ। ਮੋਹਾਲੀ ਏਰੀਆ Gmada ਨੇ ਵਿਕਸਿਤ ਕੀਤਾ, ਕਿਸਾਨਾਂ ਨੇ ਭੂਮੀ ਗ੍ਰਹਿਣ ਸੰਬੰਧੀ ਵੱਡਾ ਸੰਘਰਸ਼ ਕੀਤਾ, ਮੰਗ ਕੀਤੀ ਕਿ ਕਿਸਾਨਾਂ ਦੀਆਂ ਸਸਤੀਆਂ ਜ਼ਮੀਨਾਂ ਲੈ ਕੇ Gmada ਵੱਲੋਂ ਮਹਿੰਗੇ ਪਲਾਟ ਵੇਚੇ ਜਾਂਦੇ ਨੇ ਜੀ, ਕਿਸਾਨਾਂ ਨੂੰ ਇਸ ਦੇ ਵਿੱਚ ਭਾਗੀਦਾਰ ਬਣਾ ਕੇ ਜ਼ਮੀਨ ਬਦਲੇ ਰਿਹਾਇਸ਼ੀ ਅਤੇ ਕਮਰਸ਼ੀਅਲ ਜਿਹੜੇ ਪਲਾਟ ਦਿੱਤੇ ਜਾਣ। ਇਸ ਦੇ ਨਾਲ ਹੀ ਭੂਮੀ ਗ੍ਰਹਿਣ ਬਦਲੇ ਇਸ ਦੀ ਨਗਦ ਕੀਮਤ ਵੀ ਢੁਕਵੀਂ ਹੋਣੀ ਚਾਹੀਦੀ ਹੈ ਤਾਂ ਜੋ ਜ਼ਮੀਨ ਮਾਲਕ ਆਪਣੀ ਇੱਛਾ ਅਨੁਸਾਰ ਨਗਦ ਰਕਮ ਜਾਂ ਪਲਾਟ ਲੈ ਸਕਣ। ਜ਼ਮੀਨ ਬਦਲੇ ਪਲਾਟ ਦੇਣਾ ਹੀ land pooling ਕਹਾਉਂਦਾ ਹੈ। ਤੁਹਾਨੂੰ ਦੱਸ ਦਈਏ ਕਿ ਸੰਨ ਦੋ ਹਜ਼ਾਰ ਚਾਰ 'ਚ ਸ਼ੁਰੂ ਹੋਏ ਇਸ ਸੰਘਰਸ਼ ਨੂੰ ਦੋ ਹਜ਼ਾਰ ਅੱਠ 'ਚ ਬੂਰ ਪਿਆ। ਇਸ ਤੋਂ ਬਾਅਦ Gmada ਦੀਆਂ ਸਕੀਮਾਂ Aero City, Eco City, I T City ਅਤੇ ਸੈਕਟਰ ਅਠਾਸੀ ਉਣਾਨਵੇਂ ਦੀ ਜ਼ਮੀਨ land pooling ਅਧੀਨ ਗ੍ਰਹਿਣ ਕੀਤੀ ਗਈ। ਇੱਥੋਂ ਤੱਕ ਕਿ ਪਲਾਟਾਂ ਦੀ ਵੀ ਕੀਮਤ ਤੈਅ ਕੀਤੀ ਗਈ। ਇਸ ਦਾ ਲਾਭ ਕਿਸਾਨਾਂ ਨੂੰ ਇਹ ਹੋਇਆ ਕਿ ਜੇਕਰ ਕਿਸੇ ਦੀ ਜ਼ਮੀਨ ਅਨੁਸਾਰ ਸੌ, ਦੋ ਸੌ, ਤਿੰਨ ਸੌ, ਚਾਰ ਸੌ ਅਤੇ ਪੰਜ ਸੌ ਗਜ਼ ਦੇ ਪਲਾਟ ਤੋਂ ਇਲਾਵਾ ਪਲਾਟ ਦਾ ਮਾਪ ਪੂਰਾ ਨਹੀਂ ਸੀ ਤਾਂ ਕਿਸਾਨ ਹੋਰ ਕੀਮਤ ਦੇ ਕੇ ਪਲਾਟ ਪੂਰਾ ਕਰ ਸਕਦਾ ਸੀ ਜਾਂ ਉਹ ਹਿੱਸਾ ਪਲਾਟ ਦੀ ਕੀਮਤ ਲੈ ਕੇ Gmada ਨੂੰ ਦੇ ਸਕਦਾ ਸੀ। ਕਿਸਾਨ ਚਾਈਂ ਚਾਈਂ land pooling scheme ਤਹਿਤ ਆਪਣੀਆਂ ਜ਼ਮੀਨਾਂ ਦੇਣ ਦੇ ਲਈ ਰਾਜ਼ੀ ਹੁੰਦੇ ਰਹੇ। ਇਸ ਤੋਂ ਬਾਅਦ ਨਵਾਂ ਖੇਤਰ ਐਰੋਟ੍ਰੋਪੋਲਿਸ ਦੀ ਯੋਜਨਾ ਆਈ, ਜਿਸ ਦੇ A, B, C, D, E, F, G, H, I ਅਤੇ ਜੇ ਬਲਾਕ ਰਾਖਵੇਂ ਰੱਖੇ ਗਏ। ਏ, ਬੀ, ਸੀ ਅਤੇ ਈ ਬਲਾਕ ਦੋ ਹਜ਼ਾਰ ਵੀਹ ਦੇ ਵਿੱਚ land pooling ਤਹਿਤ ਲਏ ਗਏ। ਲਗਭਗ ਸਾਰੇ ਕਿਸਾਨਾਂ ਨੇ ਸਹਿਮਤੀ ਦਿੱਤੀ, ਪਰ ਕੁਝ ਨੁਕਤੇ ਉਠਾਏ, ਜਿਵੇਂ ਕਮਰਸ਼ੀਅਲ ਖੇਤਰ ਦੇ ਵੱਡੀਆਂ ਸੜਕਾਂ ਨੂੰ ਲੱਗਦੇ ਭਾਗ Gmada ਵੱਲੋਂ ਆਪ ਰੱਖਣਾ, ਪਾਰਕਾਂ ਦੇ ਸਾਹਮਣੇ ਅਤੇ ਕੋਨੇ ਵਾਲੇ ਪਲਾਟ ਬਦਲੇ ਵਾਧੂ ਰਕਮ ਲਈ ਜਾਣੀ, ਪਲਾਟਾਂ ਦੇ ਆਕਾਰ ਤੋਂ ਘਟੇ ਰਕਬੇ ਲਈ ਇਕੱਠਾ ਕਰਨਾ, ਜਿਹੜਾ ਪਲਾਟ ਦੇ ਹਿੱਸੇ ਦੀ ਕੀਮਤ ਲੈ ਪੂਰਾ ਪਲਾਟ ਦੇਣਾ ਆਦਿ ਸ਼ਾਮਲ ਨੇ। ਪਰ ਕਿਸਾਨਾਂ ਨਾਲ ਵਾਅਦਾ ਕਰਕੇ ਸਰਕਾਰ ਮੁੱਕਰ ਗਈ। ਇਸੇ ਕਾਰਨ ਕਿਸਾਨ ਠੱਗਿਆ ਠੱਗਿਆ ਮਹਿਸੂਸ ਕਰਨ ਲੱਗ ਪਿਆ।
ਹੁਣ ਅਗਲੇ ਬਲਾਕ ਜਿਹੜੇ ਬਲਾਕ ਨੇ ਈ, ਐਫ, ਜੀ, ਐਚ ਅਤੇ ਆਈ ਜੇ ਨੂੰ land pooling ਰਾਹੀਂ ਗ੍ਰਹਿਣ ਕਰਨ ਦੀ ਸਰਕਾਰ ਨੇ ਯੋਜਨਾ ਬਣਾ ਕੇ ਕਿਸਾਨਾਂ ਤੋਂ ਸਹਿਮਤੀ ਮੰਗੀ। ਹੈਰਾਨੀਜਨਕ ਗੱਲ ਇਹ ਹੈ ਕਿ ਜਿਸ land pooling ਨੂੰ ਕਿਸਾਨਾਂ ਨੇ ਮੰਗ ਕੇ ਲਿਆ ਸੀ, ਉਸ 'ਚ ਤਬਦੀਲੀ ਕਰਨ ਕਰਕੇ ਕਿਸਾਨਾਂ ਦਾ ਇਸ ਤੋਂ ਮੂੰਹ ਮੋੜ ਗਿਆ ਏ। ਇਸ ਵਿੱਚ ਕੁਝ ਨੁਕਤੇ ਕਿਸਾਨਾਂ ਵਿਰੋਧੀ ਹੋ ਗਏ ਨੇ। ਇੱਕ ਤਾਂ ਭੂਮੀ ਗ੍ਰਹਿਣ ਭਾਵੇਂ land pooling ਰਾਹੀਂ ਹੀ ਹੋਣੀ ਹੈ, ਪਰ ਇੱਕ ਗੱਲ ਤਾਂ ਇਹ ਹੈ ਕਿ ਇਸ ਨੂੰ ਭੂਮੀ ਗ੍ਰਹਿਣ ਐਕਟ ਦੋ ਹਜ਼ਾਰ ਤੇਰ੍ਹਾਂ ਦੀਆਂ ਸ਼ਰਤਾਂ ਤੋਂ ਵੱਖ ਨਹੀਂ ਦੇਖਿਆ ਜਾ ਸਕਦਾ, ਜਿਸ ਅਨੁਸਾਰ ਪਾਰਦਰਸ਼ੀ ਢੰਗ, ਕਿਸਾਨਾਂ ਦੀ ਸਹਿਮਤੀ, ਜ਼ਮੀਨ ਗ੍ਰਹਿਣ ਕਰਨ ਦਾ ਲੋਕ ਹਿੱਤ ਮੰਤਵ, ਕਿਸਾਨਾਂ ਅਤੇ ਖੇਤੀ ਉੱਤੇ ਨਿਰਭਰ ਮਜ਼ਦੂਰਾਂ ਦਾ ਮੁੜ ਵਸੇਬਾ ਆਦਿ। ਦੂਜਾ, ਭੂਮੀ ਗ੍ਰਹਿਣ ਦੀ land pooling ਨੀਤੀ ਦੇ ਵਿੱਚ ਜ਼ਮੀਨ ਗ੍ਰਹਿਣ ਅਤੇ ਪਲਾਟਾਂ ਦੀ ਵੰਡ ਇਕੱਠਾ ਜਿਹੜਾ ਵਿਸ਼ਾ ਹੁੰਦਾ ਹੈ। ਇਸ ਦੇ ਵਿੱਚ ਭੂਮੀ ਗ੍ਰਹਿਣ ਕੁਲੈਕਟਰ ਦਫ਼ਤਰ ਅਤੇ ਮਿਲਖ ਅਫਸਰ ਦਫ਼ਤਰ ਦਾ ਤਾਲਮੇਲ ਬਹੁਤ ਜ਼ਰੂਰੀ ਹੈ, ਜਿਸ ਦੀ land pooling ਦੇ ਵਿੱਚ ਘਾਟ ਮਹਿਸੂਸ ਹੁੰਦੀ ਹੈ। ਜ਼ਮੀਨ ਦੇਣ ਤੋਂ ਭੂਮੀ ਜਿਹੜੇ ਵੱਧ ਭੂਮੀ ਮਾਲਕਾਂ ਨੂੰ ਪਲਾਟ ਦੇ ਵਿੱਚ ਦਿਲਚਸਪੀ ਹੈ, ਭੂਮੀ ਗ੍ਰਹਿਣ ਕੁਲੈਕਟਰ ਨੂੰ ਪਲਾਟ ਦੇਣ ਦੇ ਵਿੱਚ ਕੋਈ ਦਿਲਚਸਪੀ ਨਹੀਂ ਅਤੇ ਮਿਲਕ ਅਫਸਰ ਨੂੰ ਭੂਮੀ ਗ੍ਰਹਿਣ ਦੇ ਵਿੱਚ ਇਸ ਵਿੱਚ Gmada ਵੱਲੋਂ ਭੂਮੀ ਮਾਲਕਾਂ ਦੀ ਤਸੱਲੀ ਨਹੀਂ ਕਰਵਾਈ ਜਾ ਰਹੀ, ਜਿਸ ਸਦਕਾ ਕਿਸਾਨ ਭੰਬਲ ਭੂਸੇ ਦੇ ਵਿੱਚ ਨੇ। ਤੀਜਾ, land pooling ਦੀ ਸਹਿਮਤੀ ਉਦੋਂ ਤੱਕ ਸੰਭਵ ਨਹੀਂ ਜਦੋਂ ਤੱਕ ਕਿਸਾਨ ਕੋਲ ਦੂਜਾ ਤੀਜਾ ਬਦਲ ਨਾ ਹੋਵੇ। ਉਹ ਤਾਂ ਹੀ ਸੰਭਵ ਹੈ ਜੇਕਰ ਜ਼ਮੀਨ ਗ੍ਰਹਿਣ ਕਰਨ ਦਾ ਮੁੱਲ, ਜਿਸ ਨੂੰ ਅਵਾਰਡ ਕਿਹਾ ਜਾਂਦਾ ਹੈ, ਉਹ ਤੈਅ ਹੋਵੇ। ਇਸ ਦੇ ਨਾਲ ਹੀ ਪਲਾਟ ਦਾ ਫਿਰ ਉਹ ਮਿਲਾਨ ਕਰੇਗਾ ਕਿ land pooling ਜਾਂ ਅਵਾਰਡ ਕੀ ਲਿਆ ਜਾਵੇ, ਤਾਂ ਕੀ ਤਾਂ ਹੀ ਸਹਿਮਤੀ ਦੀ ਗੱਲ ਬਣਦੀ ਹੈ। ਚੌਥਾ, ਕਮਰਸ਼ੀਅਲ ਪਲਾਟ ਦੇਣ ਦੀ ਇਸ ਸਕੀਮ ਵਿੱਚ ਤਿੰਨ ਕਨਾਲ ਤੋਂ ਘੱਟ ਜ਼ਮੀਨ ਮਾਲਕਾਂ ਦੇ ਕਮਰਸ਼ੀਅਲ ਪਲਾਟ ਖਤਮ ਕਰ ਦਿੱਤੇ ਨੇ। ਪਹਿਲਾਂ ਕਮਰਸ਼ੀਅਲ ਪਲਾਟ ਨਾ ਲੈਣ ਦੀ ਸੂਰਤ ਦੇ ਵਿੱਚ ਦੁੱਗਣਾ ਰਿਹਾਇਸ਼ੀ ਪਲਾਟ ਦੇਣ ਦੀ ਵਿਵਸਥਾ ਸੀ, ਜੋ ਹੁਣ ਵੀ ਕੀਤੀ ਜਾ ਸਕਦੀ ਹੈ। ਭਾਵ ਜੇਕਰ ਪੰਜਾਹ ਵਰਗ ਗਜ ਕਮਰਸ਼ੀਅਲ ਨਹੀਂ ਹਨ ਤਾਂ ਬਦਲੇ ਦੇ ਵਿੱਚ ਸੌ ਸੌ ਵਰਗ ਗਜ ਰਿਹਾਇਸ਼ੀ ਵਧਾਇਆ ਜਾ ਸਕਦਾ ਹੈ। ਇਸ ਵਿੱਚ ਭਾਵੇਂ ਜ਼ਮੀਨ ਇਕੱਠੀ ਕਰਕੇ ਤਿੰਨ ਕਨਾਲ ਤੋਂ ਵੱਧ ਕਰਨ ਦੀ ਗੱਲ ਆਖੀ ਜਾ ਰਹੀ ਹੈ, ਪਰ ਇਕੱਠਿਆਂ ਕਰਨ ਨਾਲ ਪਲਾਟ ਵੀ ਉਨੇ ਹੀ ਹਿੱਸੇਦਾਰਾਂ ਦੇ ਨਾਮ ਹੋਵੇਗਾ, ਇੱਕ ਵੇਚਣਾ ਚਾਹੇਗਾ, ਦੂਜਾ ਨਹੀਂ, ਜਾਂ ਕੋਈ ਹੋਰ ਕਾਰਨਾਂ ਕਰਕੇ ਝਗੜੇ ਬਹੁਤ ਜ਼ਿਆਦਾ ਵੱਧ ਜਾਣਗੇ। ਪੰਜਵਾਂ, ਏ, ਬੀ, ਸੀ, ਡੀ ਬਲਾਕਾਂ ਦੇ ਵਿੱਚ ਕਮਰਸ਼ੀਅਲ ਥਾਵਾਂ Gmada ਨੇ ਆਪ ਕੀਮਤੀ ਪਾਕੇਟ ਰੱਖ ਲਈਆਂ ਅਤੇ ਕਿਸਾਨਾਂ ਨੂੰ ਘੱਟ ਕੀਮਤ ਵਾਲੇ ਪਲਾਟ ਦਿੱਤੇ। ਅੱਗਿਓਂ Gmada ਆਪਣੇ ਅਤੇ ਕਿਸਾਨਾਂ ਦਾ ਬਣਦਾ ਹਿੱਸਾ ਹਰੇ ਹਰੇਕ ਤਰ੍ਹਾਂ ਦੀਆਂ ਪਾਕੇਟਾਂ ਵਿੱਚ ਰੱਖੇ। ਛੇਵਾਂ, ਪਾਰਕ ਸਾਹਮਣੇ ਜਾਂ ਕੋਨੇ ਦੇ ਪਲਾਟਾਂ ਦੀ ਕੋਈ ਵਾਧੂ ਕੀਮਤ ਭੂਮੀ ਮਾਲਕਾਂ ਜਾਂ ਵਾਰਸਾਂ ਜਾਂ ਵੇਚਣ ਸਮੇਂ ਅਗਲੇ ਮਾਲਕ ਤੋਂ ਵੀ ਵਸੂਲ ਨਾ ਕੀਤੀ ਜਾਵੇ। ਇਸ ਸੰਬੰਧੀ ਅਦਾਲਤਾਂ ਵੀ ਫੈਸਲਾ ਕਰ ਚੁੱਕੀਆਂ ਨੇ। ਸੱਤਵਾਂ, ਜ਼ਮੀਨ ਦਾ ਚੁਕਤਾ ਗੁਜ਼ਾਰਾ ਭੱਤਾ ਤੀਹ ਹਜ਼ਾਰ ਰੁਪਏ ਪ੍ਰਤੀ ਏਕੜ ਪ੍ਰਤੀ ਸਾਲ, ਉਹ ਵੀ ਸਿਰਫ ਤਿੰਨ ਸਾਲ ਲਈ। ਡਿਵੈਲਪਮੈਂਟ ਜਾਂ ਪਲਾਟਾਂ ਦਾ ਕਬਜ਼ਾ ਕਦੋਂ ਵੀ ਹੋਵੇ, ਕਿਸਾਨਾਂ ਨਾਲ ਮਜ਼ਾਕ ਹੈ। ਇਸ ਨੂੰ ਵਧਾ ਕੇ ਅਤੇ ਉਦੋਂ ਤੱਕ ਕੀਤਾ ਜਾਵੇ ਜਦੋਂ ਤੱਕ ਏਰੀਆ ਵਿਕਸਿਤ ਹੋ ਕੇ ਪਲਾਟ ਨਹੀਂ ਮਿਲ ਜਾਂਦੇ। Gmada ਵੀ ਤਿੰਨ ਸਾਲਾਂ ਦੀ ਮੋਹਲਤ ਪਲਾਟ ਮਾਲਕਾਂ ਨੂੰ ਬਣਾਉਣ ਲਈ ਦਿੰਦਾ ਹੈ, ਉਸ ਤੋਂ ਬਾਅਦ ਨਾ ਉਸਾਰੀ ਜੁਰਮਾਨਾ ਲੱਗਦਾ ਹੈ। ਮੁੱਕਦੀ ਗੱਲ ਇਹ ਹੈ ਕਿ land pooling ਕਿਸਾਨਾਂ ਨੇ ਮੰਗ ਕੇ ਲਈ ਸੀ। ਸਰਕਾਰ ਇਸ ਵਿੱਚ ਆਈਆਂ ਕਮੀਆਂ ਨੂੰ ਕਿਸਾਨਾਂ ਨਾਲ ਬੈਠ ਕੇ ਦੂਰ ਕਰੇ ਤਾਂ ਜੋ ਕਿਸਾਨ ਖੁਸ਼ੀ-ਖੁਸ਼ੀ ਇਸ ਨੂੰ ਸਵੀਕਾਰ ਕਰ ਲੈਣ। ਹੁਣ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਜਿਸ ਤਰ੍ਹਾਂ ਡਾਕਟਰ ਬਲਬੀਰ ਸਿੰਘ ਢੋਲ ਦੇ ਵੱਲੋਂ ਇਹ land pooling scheme ਦਾ ਕੱਚ ਤੇ ਸੱਚ ਆਪਣੀ ਕਲਮ ਦੇ ਨਾਲ ਬਿਆਨ ਕੀਤਾ, ਕਿਉਂਕਿ ਉਹ ਇਸ ਵਿਭਾਗ ਦੇ ਵਿੱਚ, Gmada ਦੇ ਵਿੱਚ ਉਹ ਇੱਕ ਅਫਸਰ ਵੀ ਰਹੇ ਨੇ, ਜਿਸ ਦੇ ਕਰਕੇ ਉਹ ਬਰੀਕੀ ਦੇ ਤੌਰ 'ਤੇ ਜ਼ਮੀਨੀ ਪੱਧਰ ਦੇ ਉੱਤੇ ਇਸ ਸਮੱਸਿਆ ਨੂੰ ਜਾਣਦੇ ਨੇ। ਹੁਣ ਵੇਖਣਾ ਇੱਥੇ ਬੇਹੱਦ ਖਾਸ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਇਸ ਮਸਲੇ ਨੂੰ ਲੈ ਕੇ ਕੀ ਕੁਝ ਸੋਧ ਕਰਦੀ ਹੈ। ਤੁਹਾਡੇ ਕੀ ਵਿਚਾਰ ਨੇ ਇਸ ਬਾਬਤ? ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਕੀ ਤੁਹਾਡੀ land pooling scheme ਦੇ ਤਹਿਤ ਜ਼ਮੀਨ ਤੁਹਾਡੇ ਕੋਲੋਂ ਜਾ ਰਹੀ ਹੈ? ਕੀ ਤੁਸੀਂ ਸਹਿਮਤ ਹੋ land pooling scheme ਦੇ ਵਿੱਚ ਜਾਂ ਤੁਸੀਂ ਇਸ ਸਕੀਮ ਦਾ ਵਿਰੋਧ ਕਰ ਰਹੇ ਹੋ? ਇਸ ਵਿੱਚ ਇਹਦੇ ਬਾਬਤ ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ।